ਇਨਾਂ ਤੇ ਕੋਈ ਯਕੀਨ ਨਾ ਕਰੋ ਪ੍ਰੈਸ ਕਾਨਫਰੰਸ ਕਰਨ ਬੈਹ ਜਾਂਦੇ ਆ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਧਰਕੀ ਕੱਢੀ ਜਾਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਜੇ ਤੁਸੀਂ ਨਾ ਆਓ ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਅਹੀਂ ਰਹਿ ਗਈਆਂ ਉਹ ਉਹ ਰਾਤ ਦੇ 11 ਵਜੇ ਤੱਕ ਕੰਮ ਨਹੀਂ ਕਰ ਸਕਦੇ ਮੈਂ ਰਾਤ ਦੇ 11 ਵਜੇ ਤੱਕ ਲੋਕਾਂ ਚ ਹੁੰਨਾ ਰਾਤ ਦੇ 11 ਵਜੇ ਤੱਕ ਉਹ ਨਹੀਂ ਉਹ ਤਾਂ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ 39 ਡਿਗਰੀ ਓ ਮਾਈ ਗੋਡ ਟੂ ਹੌਟ ਦੱਸਿਓ ਜਦੋਂ 30 ਡਿਗਰੀ ਹੋ ਗਿਆ ਚੱਲਾਂਗੇ ਪੰਜਾਬ ਬਚਾਉਣ ਦੇ ਅੰਦਰ ਬਚਾਉਣ ਚੱਲਾਂਗੇ ਇਹ 30 ਡਿਗਰੀ ਟੈਂਪਰੇਚਰ ਪੁੱਛ ਕੇ ਜਾਂਦੇ ਆ ਉਹਨੇ ਜਿੱਥੇ ਮੈਂ ਅੱਧਾ ਹਲਕਾ ਕੱਢਦੇ ਨਾ ਭਾਰ ਕੋ ਕੈਂਪ ਬਸਤੀ 6 ਕ ਬਸਤੀ ਦਾਨੇਸ਼ਵੰਦ 10 23 ਨੰਬਰ ਬਾੜ 21 ਨੰਬਰ ਪਰ ਮਹਿਰੋਜ਼ ਕਰਦੇ ਕਾਰਨਗਰ 45 ਨੰਬਰ ਸੰਤ ਕਬੀਰ ਨਗਰ ਉਤਾਰ ਨਗਰ ਮਾਡਰਨ ਹਾਊਸ ਕਸ਼ੋਰੀ ਮੱਲਾ ਮੈਂ ਸਾਰੇ ਜਾਣ ਮੈਂ ਨਿਕਲੇ ਹੀ ਮੱਲਿਆਂ ਚੋਂ ਆ ਇਹਨੂੰ ਦੀਪਤਾ ਮਹੱਲੇ ਕੀ ਹੁੰਦੇ ਨੇ ਡੇਡ ਡੇਡ ਕਰੋੜ ਦੀਆਂ ਗੱਡੀਆਂ ਨਹੀਂ ਫਿਰਦ ਨੇ ਇਹ ਇਹ ਗੱਡੀ 'ਚ ਵੀ ਸੌਂਦੇ ਨੇ ਗੱਡੀ ਇਹੋ ਜਿਹੀ ਨਹੀਂ ਚਾਹੀਦੀ ਵੀ ਸੀਟ ਤੇ ਬਹਿ ਜਾ ਨਾ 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 ਗੱਡੀ ਦੇ ਵਿੱਚ ਵੀ ਬੈੱਡ ਬਣੇ ਇੰਨਾ ਆਰਾਮ ਚਾਹੀਦਾ ਹੈ ਅਜ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਐਸ ਵਾਰ 10 ਤਰੀਕ ਨੂੰ ਵੋਟਾਂ ਪੈਣਗੀਆਂ 13 ਨੂੰ ਰਿਜ਼ਲਟ ਆਊਗਾ ਬਸ ਜਿੱਥੇ ਜਿੱਥੇ ਵੀ ਹੈਗੇ ਹੋ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰੇ ਗਵਾਂਢੀਆਂ ਨੂੰ ਸਾਰਿਆਂ ਦੱਸ ਦੋ ਭਗਵਾਨ ਸਾਡਾ ਬਿਜਲੀ ਦਿਲ ਜ਼ੀਰੋ ਭਗਵੰਤ ਮਾਨ ਸਾਡਾ ਹੀਰੋ ਅੱਛਾ ਜਿੰਦਾਬਾਦ ਦਾ ਦਸ ਦਿਓ ਭਾਈ ਮੀਡੀਆ ਵਾਲਿਓ ਇੱਧਰ ਵੀ ਲਾ ਲਿਆ ਕਰੋ ਕੈਮਰੇ ਕਦੇ ਆ ਲੋਕ ਕਹਿੰਦੇ ਨੇ ਮੈਂ ਨਹੀਂ ਕਹਿਣਾ ਬੱਚਾ ਬੱਚਾ ਬੁਲਾ ਲੈ ਹਾਂਜੀ ਪੁੱਤਰ ਜੀ ਵਾ ਵਾ ਪੜਿਆ ਕਰੋ ਪੁੱਤ ਫਿਰ ਅਫਸਰ ਬਣਨਾ ਬਹੁਤ ਵੱਡੀ ਠੀਕ ਹੈ ਨਾ ਸੋ ਇੰਨੇ ਬੱਚਾ ਸੁਨੀਤ ਪਰਵਾਸ ਸੁਨੀਤ ਤੇ ਪਹੁੰਚੇ ਦੋਨੇ ਹੱਥ ਉਪਰ ਕਰਕੇ ਦੋ ਨਾਰੇ ਲਾ ਦੇਉ ਮੈਨੂੰ ਥੋੜਾ ਜਿਹਾ ਸਕੂਨ ਹੋ ਜੂ ਕਿ ਹਾਂ ਪੰਜਾਬ ਲਈ ਕੋਈ ਕੰਮ ਕਰਕੇ ਆਇਆ ਕਿਉਂਕਿ ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਾ ਕਰਾਂ ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਵਾਸਤੇ ਕੋਈ ਆਪਣਾ ਸਨੇਹਾ ਨਾ ਦੇਵਾਂ ਮੈਨੂੰ ਨੀਂਦ ਨਹੀਂ ਆਉਂਦੀ ਕਿ ਅੱਜ ਮੈਂ ਪੰਜਾਬ ਦੇ ਕੰਮ ਆਇਆ ਜਾਂ ਨਾ ਤੇ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਅਰਦਾਸ ਇਹ ਕਰਦੀ ਆਂ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਦਿਲ ਪੰਜਾਬ ਵਾਸਤੇ ਤੜਕਦਾ ਸੋ ਜਸਟ ਬਲੀਵ ਮੀ ਮੇਰੇ ਤੇ ਯਕੀਨ ਰੱਖਿਓ ਆਹੀ ਜਿਹੜਾ ਕਰ ਰੱਖਿਆ ਦੋਨਿਆਂ ਹੱਥ ਉੱਪਰ ਜਾ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਇਨਕਲਾਬ Pagagherti, pagherti, torna a